ਜਿਹੜਾ ਅੱਜ ਅਸੀਂ ਵਾਤਾਵਰਨ ਦਿਵਸ ਮਨਾਉਣ ਵਾਸਤੇ ਇਕੱਠੇ ਹੋਏ ਹਾਂ, ਇਹਦਾ ਸਾਡਾ ਇੱਕੋ ਹੀ ਪਰਪਜ਼ ਹੈ ਵੀ ਜਿੱਦਾਂ ਹੁਣ ਆਪਣਾ ਟੈਂਪਰੇਚਰ ਹੈ ਇੰਨਾ ਜ਼ਿਆਦਾ ਵੱਧ ਰਿਹਾ ਹੈਗਾ, ਹੈ ਨਾ? ਆਪਾਂ ਦੇਖ ਹੀ ਰਹੇ ਹਾਂ, ਦਿਨ ਪ੍ਰਤੀ ਦਿਨ ਟੈਂਪਰੇਚਰ ਕੁਛ ਨਾ ਕੁਛ ਡਿਗਰੀ ਵੱਧਦਾ ਚਲਾ ਜਾਂਦਾ ਹੈ। ਅੱਗੇ ਕੀ ਸੀਗਾ, ਅੱਗੇ ਖੁੱਲ੍ਹੀਆਂ ਜ਼ਮੀਨਾਂ ਸੀਗੀਆਂ ਆਪਣੇ ਕੋਲ ਅਤੇ ਲੋਕ ਸੀਗੇ ਵਾਤਾਵਰਨ ਨਾਲ ਜੁੜੇ ਹੋਏ ਸੀ। ਹਰੇਕ ਆਪਣੇ ਜਿਹੜੇ ਰੀਤੀ ਰਿਵਾਜ ਹੁੰਦੇ ਨੇ, ਉਹ ਵੀ ਆਪਾਂ ਕੁਦਰਤ ਨਾਲ ਜੁੜ ਕੇ ਹੀ ਕਰਦੇ ਸੀ। ਪਰੰਤੂ ਜਿਵੇਂ ਜਿਵੇਂ ਮਨੁੱਖ ਨੇ ਤਰੱਕੀ ਕਰ ਰਿਹਾ, ਉਵੇਂ ਉਵੇਂ ਜਿਹੜਾ ਹੈਗਾ ਵਾਤਾਵਰਨ ਪ੍ਰਤੀ ਉਹਦੀ ਜਿਹੜੀ ਸੋਚ ਹੈ ਉਹ ਛੋਟੀ ਹੁੰਦੀ ਜਾ ਰਹੀ ਹੈ ਅਤੇ ਵਾਤਾਵਰਨ ਆਪਣਾ ਨਿਘਾਰ ਵੱਲ ਨੂੰ ਵੱਧ ਰਿਹਾ। ਮੂਣਕ ਦੇ ਏਰੀਏ 'ਚ ਇਹ ਹੈਗਾ ਵੀ ਜਿਵੇਂ ਜਿਵੇਂ ਸਾਨੂੰ ਡਿਪਾਰਟਮੈਂਟ ਵੱਲੋਂ ਕੁਛ ਜਿਹੜੇ ਟੀਚੇ ਆ ਉਹ ਪ੍ਰਾਪਤ ਹੁੰਦੇ ਆ, ਉਹਦੇ ਸੰਬੰਧ 'ਚ ਅਸੀਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਾਡੇ ਸਾਰੇ ਟਾਰਗੇਟ ਜਿਹੜੇ ਅਚੀਵ ਕਰਕੇ ਅਸੀਂ ਵੱਧ ਤੋਂ ਵੱਧ ਸਰਵਾਈਵਲ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਜਿਹੜੇ ਇੱਥੇ ਲੋਕਲ ਕਲੱਬ ਨੇ ਜਾਂ ਜਿਹੜੀਆਂ ਕੋਈ ਵਾਤਾਵਰਨ ਪ੍ਰੇਮੀ ਨੇਗੇ ਅਤੇ ਕੁਛ NGOs ਨੇ, ਉਹਨਾਂ ਨਾਲ ਰਲ ਕੇ ਅਸੀਂ ਇੱਥੇ ਮੂਣਕ ਸ਼ਹਿਰ ਦੇ ਵਿੱਚ ਅਤੇ ਮੂਣਕ ਦੇ ਆਲੇ ਦੁਆਲੇ ਦੇ ਏਰੀਏ 'ਚ ਵੱਧ ਤੋਂ ਵੱਧ ਗਰੀਨਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਜਸਵੀਰ ਸਿੰਘ, ਫੋਰੈਸਟ ਡਿਪਾਰਟਮੈਂਟ ਲਹਿਰਾਗਾਗਾ ਤੋਂ। ਅੱਜ ਜਿਹੜਾ ਵਿਸ਼ਵ ਪਰਿਆਵਰਨ ਦਿਵਸ ਮੂਣਕ ਵਿਖੇ ਮਨਾਇਆ ਗਿਆ ਹੈ, ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹਦੀ ਸ਼ੁਰੂਆਤ 1972 ਦੇ ਵਿੱਚ ਸੰਯੁਕਤ ਰਾਸ਼ਟਰ ਸੰਘ ਦੇ ਵਿੱਚ ਸਵੀਡਨ ਦੀ ਰਾਜਧਾਨੀ ਸਟਾਕਹੋਮ ਦੇ ਵਿੱਚੋਂ ਕੀਤੀ ਗਈ ਸੀਗੀ, ਜਿਹਦੇ ਵਿੱਚ 119 ਦੇਸ਼ਾਂ ਨੇ ਭਾਗ ਲਿਆ ਸੀਗਾ। ਸਭ ਤੋਂ ਪਹਿਲਾਂ ਵਰਲਡ ਦੇ ਵਿੱਚ ਵਿਸ਼ਵ ਵਾਤਾਵਰਨ ਦਿਵਸ ਜਿਹੜਾ ਮਨਾਇਆ ਗਿਆ ਸੀਗਾ, ਉਹ 1974 ਦੇ ਵਿੱਚ ਮਨਾਇਆ ਗਿਆ ਸੀਗਾ, ਜਿਹਦਾ ਇੱਕ ਥੀਮ ਰੱਖਿਆ ਸੀਗਾ ਵਨ ਅਰਥ, ਇੱਕ ਧਰਤੀ, ਵੀ ਇਸ ਧਰਤੀ ਨੂੰ ਆਪਾਂ ਹਰਾ ਭਰਾ ਬਣਾਈਏ। ਤਾਂ ਉਸ ਤੋਂ ਬਾਅਦ ਇਹ 1974 ਤੋਂ ਆਪਾਂ ਲਗਾਤਾਰ ਵਿਸ਼ਵ ਵਾਤਾਵਰਨ ਦਿਵਸ ਮਨਾਉਂਦੇ ਆ ਰਹੇ ਹਾਂ। ਇਹ ਧਰਤੀ ਇਸ ਮਾਨਸੂਨ ਸੀਜ਼ਨ ਦੇ ਵਿੱਚ ਆਪਾਂ ਨੂੰ ਇੱਕ ਸੁਨਹਿਰਾ ਮੌਕਾ ਦਿੰਦੀ ਹੈ ਕਿ ਮੈਨੂੰ ਇਸ ਮਾਨਸੂਨ ਸੀਜ਼ਨ ਦੇ ਵਿੱਚ ਤੁਸੀਂ ਜਿੰਨਾ ਹਰਾ ਭਰਾ ਕਰ ਸਕਦੇ ਹੋ, ਤੁਸੀਂ ਮੈਨੂੰ ਕਰੋ। ਅਤੇ ਜੇ ਧਰਤੀ ਆਪਣੀ ਹਰੀ ਭਰੀ ਰਹੂਗੀ ਤਾਂ ਇਹ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ 5 ਗੁਣਾ ਜ਼ਿਆਦਾ ਮੁੱਲ ਮੋੜੂਗੀ, ਜਿਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਦਾ ਭਵਿੱਖ ਅਤੇ ਜੀਵ ਜੰਤੂਆਂ ਦਾ ਭਵਿੱਖ ਅਤੇ ਜਿਹੜੀ ਨਿਰਜੀਵ ਤੱਤ ਨੇ ਜਿਹੜੇ ਧਰਤੀ ਦੇ ਉੱਤੇ ਪਾਏ ਜਾਂਦੇ ਨੇ, ਉਹਨਾਂ ਦਾ ਭਵਿੱਖ ਵੀ ਸੁਰੱਖਿਅਤ ਹੋਊ। ਮੇਰੇ ਵੱਲੋਂ ਸਮੁੱਚੀ ਮਨੁੱਖਤਾ ਨੂੰ ਇਹ ਸੰਦੇਸ਼ ਹੈ ਕਿ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਮਾਨਸੂਨ ਸੀਜ਼ਨ ਆ ਰਿਹਾ ਹੈ ਅਤੇ ਆਪਾਂ ਉਹ ਮਾਨਸੂਨ ਸੀਜ਼ਨ ਦੇ ਵਿੱਚ ਆਪਾਂ ਵੱਧ ਤੋਂ ਵੱਧ ਦਰੱਖਤ ਲਾਈਏ ਅਤੇ ਆਪਾਂ ਕੋਸ਼ਿਸ਼ ਕਰੀਏ ਕਿ ਦਰੱਖਤਾਂ ਨੂੰ ਆਪਾਂ ਛਬੀਲ ਦੇ ਤੌਰ 'ਤੇ ਜਾਂ ਦਰੱਖਤਾਂ ਨੂੰ ਇੱਕ ਦਾਨ ਦੇ ਤੌਰ 'ਤੇ ਨਾ ਵੰਡੀਏ, ਕਿਉਂਕਿ ਉਹਦੇ ਵਿੱਚ ਦਰੱਖਤ ਜਿਹੜੇ ਉਹ ਬਹੁਤ ਵੱਡੇ ਪੱਧਰ 'ਤੇ ਖਰਾਬ ਹੁੰਦੇ ਹਨ। ਕਿਉਂਕਿ ਆਪਾਂ ਕੋਸ਼ਿਸ਼ ਕਰੀਏ, ਜੇ ਆਪਾਂ ਦਰੱਖਤ ਲਿਆ ਤਾਂ ਉਹਨੂੰ ਆਪਾਂ ਲਾ ਕੇ ਉਹਦੀ ਸੰਭਾਲ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਦਰੱਖਤ ਦਾ ਲਾਭ ਮਿਲ ਸਕੇ।
ਮੈਂ ਮਹਿੰਦਰਪਾਲ ਸ਼ਰਮਾ, ਫੋਰੈਸਟ ਡਿਪਾਰਟਮੈਂਟ ਵਣ ਅਫਸਰ ਲਹਿਰਾ ਗਾਗਾ। ਅੱਜ ਜੋ ਅਸੀਂ ਵਣ ਮੰਡਲ ਅਫਸਰ ਸੰਗਰੂਰ, DFO Monika ਦੇਵੀ ਯਾਦਵ, ਉਹਨਾਂ ਦੀ ਅਗਵਾਈ ਹੇਠ 5 ਜੂਨ ਨੂੰ ਵਣ ਵਾਤਾਵਰਨ ਦਿਵਸ ਡੇ ਮਨਾ ਰਹੇ ਹਾਂ। ਮੇਰੀ ਇਹੀ ਅਪੀਲ ਹੈ ਵੀ ਸਾਰੇ ਆਪਾਂ ਵੱਧ ਤੋਂ ਵੱਧ ਰਲ ਮਿਲ ਕੇ ਪੌਦੇ ਲਗਾਈਏ, ਕਿਉਂਕਿ ਜਿਹੜਾ ਆਪਣੀ ਹਵਾ ਪਾਣੀ ਖਰਾਬ ਹੋ ਚੁੱਕਾ ਬਹੁਤ ਜ਼ਿਆਦਾ, ਅਤੇ ਜਿੰਨਾ ਚਿਰ ਆਪਾਂ ਇਸ ਵੱਲ ਪਰ ਧਿਆਨ ਨਹੀਂ ਦਿੰਦੇ, ਹਰ ਇੱਕ ਮਨੁੱਖ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਪੌਦੇ ਲਾ ਕੇ ਆਪਣੇ ਆਲੇ ਦੁਆਲੇ ਨੂੰ ਪੂਰਾ ਹਰਿਆ ਭਰਿਆ ਬਣਾਈਏ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਜੀਵਨ ਬਤੀਤ ਕਰ ਸਕੀਏ ਆਪਾਂ ਅਤੇ ਆਪਣੀ ਬੱਚਿਆਂ ਨੂੰ ਵਧੀਆ ਜੀਵਨ ਪ੍ਰਾਪਤ ਹੋਵੇ।
ਅੱਜ 5 ਜੂਨ ਨੂੰ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਅਤੇ ਵਨ ਵਿਭਾਗ ਦੇ ਸਹਿਯੋਗ ਨਾਲ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਮੂਣਕ ਸ਼ਹਿਰ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ। ਤੇ ਤੁਹਾਡੇ ਚੈਨਲ ਰਾਹੀਂ ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਜਿਵੇਂ ਅੱਜ ਅਸੀਂ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਹਾਂ ਤੇ ਸਾਨੂੰ ਪਾਣੀ ਕਈ ਥਾਵਾਂ ਤੇ ਮੁੱਲ ਖਰੀਦਣਾ ਪੈ ਰਿਹਾ ਹੈ, ਤੇ ਇਹ ਨਾ ਹੋਵੇ ਆਉਣ ਵਾਲੇ ਸਮੇਂ 'ਚ ਸਾਨੂੰ ਸਾਹ ਲੈਣ ਲਈ ਆਕਸੀਜਨ ਸਿਲੰਡਰ ਮੁੱਲ ਖਰੀਦਣੇ ਪੈਣ। ਤੇ ਆਓ ਆਪਾਂ ਸਾਰੇ ਰਲ ਕੇ ਇਸ ਸੰਬੰਧੀ ਉਪਰਾਲਾ ਕਰੀਏ ਤੇ ਵੱਧ ਤੋਂ ਵੱਧ ਰੁੱਖ ਲਗਾਈਏ।
ਸਾਡਾ ਜਿਹੜਾ ਮੈਸੇਜ ਹੈ, ਸਾਡੀ ਵੈਲਫੇਅਰ ਸੁਸਾਇਟੀ ਤੇ ਸਾਡੇ ਨਾਲ ਜਿਹੜੀ ਟੀਮ ਹੈ, ਸਾਡੀ ਫੋਰੈਸਟ ਦੀ ਟੀਮ ਹੈ, ਸਾਡੇ ਰੇਂਜ ਆਫੀਸਰ ਸਾਹਿਬ, ਸਾਡੇ ਜਸਵੀਰ ਸਿੰਘ ਜੀ ਬੀਟ ਇੰਚਾਰਜ ਖਨੌਰੀ ਤੇ ਮੈਡਮ ਗੁਰਪ੍ਰੀਤ ਜੀ ਬੀਟ ਇੰਚਾਰਜ ਮੂਣਕ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਦੋਂ ਇਹ ਵਰਲਡ ਜਿਹੜਾ ਐਨਵਾਇਰਮੈਂਟ ਡੇ ਹੈ, ਇਹਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਜਦੋਂ ਪਲਾਂਟਸ ਦੀ ਗੱਲ ਆਉਂਦੀ ਹੈ ਤਾਂ ਸਾਡੇ ਨਾਲ ਹਮੇਸ਼ਾ ਸਾਨੂੰ ਸਹਿਯੋਗ ਕਰਦੇ ਨੇ, ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਨੇ। ਬਹੁਤ ਧੰਨਵਾਦ ਕਰਦਾ ਸਾਡੇ DFO ਸਾਹਿਬ ਦਾ ਵੀ, ਮੈਡਮ ਮੋਨਿਕਾ ਯਾਦਵ ਜੀ ਦਾ ਜੀ। ਤੇ ਉਸ ਤੋਂ ਬਾਅਦ ਜਿਹੜੀ ਸਾਡੀ ਟੀਮ ਹੈ, ਸਾਡੀ ਫੁਲਵਾੜੀ ਹੈ, ਸਾਡਾ ਇਹੀ ਕਦਮ ਹੁੰਦਾ ਹੈ ਕਿ ਬਨਸਪਤੀ ਨੂੰ ਬਚਾਉਣ ਲਈ, ਸਾਰੀ ਪ੍ਰਕਿਰਤੀ ਨੂੰ ਬਚਾਉਣ ਲਈ ਜਿਹੜਾ ਹੈਗਾ ਅਸੀਂ ਵੱਧ ਤੋਂ ਵੱਧ ਜਿਹੜਾ ਰੁੱਖਾਂ ਦੀ ਸੇਵਾ ਹੈ, ਜਿੰਨੀ ਕੁ ਸਾਡੇ ਹਿੱਸੇ ਪਰਮਾਤਮਾ ਨੇ ਲਾਈ ਹੈ, ਅਸੀਂ ਕਰਦੇ ਰਹੀਏ। ਤੇ ਸਾਡੇ ਵਿੱਕੀ ਜੈਨ ਜੀ ਜਿਹੜੇ ਅੱਧੀ ਜ਼ੁਬਾਨ ਨਾਲ ਸਾਡੇ ਨਾਲ ਹਮੇਸ਼ਾ ਅੱਧੀ ਰਾਤ ਨੂੰ ਵੀ ਆ ਕੇ ਖੜ੍ਹ ਜਾਂਦੇ ਨੇ, ਜੇ ਅਸੀਂ ਕੋਈ ਵੀ ਇਹਨਾਂ ਨੂੰ ਸੇਵਾ ਲਾ ਦਈਏ ਕਿ ਜੈਨ ਸਾਹਿਬ ਆਪਣੀ ਵਾਤਾਵਰਨ ਨੂੰ ਲੈ ਕੇ ਆਪਾਂ ਨੂੰ ਆਹ ਪ੍ਰੋਬਲਮ ਆ ਰਹੀ ਹੈ, ਤਾਂ ਹਮੇਸ਼ਾ ਇਹ ਸਾਡੇ ਨਾਲ ਖੜ੍ਹਦੇ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਹਰਦੀਪ ਜੀ ਨੇ, ਤੂਰ ਸਾਹਿਬ ਸਾਡੇ ਨਾਲ, ਤੇ ਸਾਡੇ ਕਿਸਾਨ ਵੀਰ ਸਾਡੇ ਬੱਬੂ ਜੀ, ਸੰਧੂ ਜੀ, ਤੇ ਨਾਲ ਸਾਡੇ ਮੇਰੇ ਛੋਟੇ ਵੀਰ ਸੋਨੂ ਸੇਖੋਂ ਜੀ, ਜਿਨ੍ਹਾਂ ਨੇ ਹਮੇਸ਼ਾ ਆਪਾਂ ਗੱਲ ਕਰਦੇ ਹਾਂ ਕਿ ਕਿਸਾਨੀ ਦੇ ਤੌਰ ਤੇ ਵੀ ਇਹਨਾਂ ਨੇ ਆਪਣਾ ਫਰਜ਼ ਨਿਭਾਇਆ। ਜਦੋਂ ਕਿਤੇ ਦਰਖਤਾਂ ਨੂੰ ਸਾੜਨ ਦੀ ਗੱਲ ਆਉਂਦੀ ਹੈ ਵੀ ਦਰਖਤ ਨੂੰ ਅੱਗ ਲੱਗਣ ਦੀ ਹੈ, ਪਰ ਇਹ ਪਹਿਲਾਂ ਹੀ ਆਪਣੀ ਖੇਤਾਂ ਦੇ ਵਿੱਚ ਕੋਸ਼ਿਸ਼ ਕਰਦੇ ਨੇ ਕਿ ਪਹਿਲਾਂ ਗੇੜੇ ਲਾ ਕੇ ਜਿਹੜੇ ਸੜਕਾਂ ਦੇ ਨਾਲ ਨਾਲ।